ਉਹਦੀ ਇਹ 80 ਤੋਂ ਤਾਂ ਆ ਰਹੀ ਆ ਜੀ ਅਸੀਂ ਸਿੱਧੀ ਸਪੀਡ ਤੋਂ 80 ਦੀ ਸਪੀਡ ਤੋਂ ਉੱਪਰ ਆ ਰਹੀ ਸੀ ਕਿਉਂਕਿ ਅਸੀਂ 80 ਤੇ ਆ ਰਹੇ ਸੀ ਆਪਣੀ ਗੱਡੀ ਤੇ ਇਹਨੂੰ ਰੋਕਣ ਵਾਸਤੇ ਵੀ ਇੰਨੀ ਤੇਜ਼ ਕਿਉਂ ਜਾ ਰਹੀ ਹੈ ਇਹ ਸਾਡੇ ਕੋਲ ਨਹੀਂ ਰੁਕੀ ਬਾਈਪਾਸ ਤੋਂ ਲੱਗੇ ਸੀ ਤੇ ਆ ਬਬੇ ਵਾਲੀ ਨਹਿਰ ਤੋਂ ਅੱਗੇ ਆਣ ਕੇ ਆਪਾਂ ਇਹਨੂੰ ਜਿਹੜਾ ਹੈ ਰੋਕਿਆ ਉਹ ਵੀ ਇਹਦੇ ਅੱਗੇ ਇੱਕ ਟਰਾਲੀ ਆ ਗਈ ਤੇ ਫੇਰ ਇਹਦੀ ਬ੍ਰੇਕ ਵੱਜੀ। ਆਓ ਇਹਦੇ ਅੰਦਰ ਵੇਖਨੇ ਕੀ ਹੈ। ਥੋੜਾ ਨਾਲ ਇਧਰ ਆ। ਆਹ ਛੋਟੇ ਛੋਟੇ ਬੱਚੇ ਨੇ ਇਹਦੇ ਵਿੱਚ। ਕੋਈ ਲੇਡੀ ਹਲ ਪਰ ਨਹੀਂ ਹੈਗਾ। ਕੋਈ ਚੈਰ ਸਲ ਪਰ ਨਹੀਂ ਹੈਗਾ ਇਹ ਆਪਣੀ ਬਾਰੀ ਇਹਦੀ ਜਦੋਂ ਮਰ ਗਈ ਕੋਈ ਖੋਲ ਕੇ ਤੇ ਭਾਵੇਂ ਬੱਚਾ ਥਲੇ ਡਿੱਗ ਜੇ ਅੱਖਾਂ ਇਹਦੇ ਵਿੱਚ ਕੋਈ ਨਹੀਂ ਹੈਗਾ ਕੈਮਰਾ ਇਹਦੇ ਵਿੱਚ ਕੋਈ ਨਹੀਂ ਹੈਗਾ ਨਾ ਲੇਡੀ ਹਲ ਪਰਨਾ ਜੈਂਸਰ ਇਹ ਇਕੱਲਾ ਹੀ ਹੈਗਾ ਐਦਾਂ ਇਸ ਸਪੀਡ ਮੀਟਰ ਲੱਗਾ ਹੁੰਦਾ ਇੱਕ ਜਿਹੜਾ 50 ਦੀ ਸਪੀਡ ਤੋਂ ਉੱਪਰ ਨਹੀਂ ਜਾਣ ਦਿੰਦਾ ਉਹ ਹੈਗਾ ਨਹੀਂ ਹੈਗਾ ਤਾਂ ਹੀ ਜੇ ਨਹੀਂ ਹੈਗਾ ਤਾਂ ਹੀ ਤਾਂ ਅਸੀਂ ਤੇ ਜਾ ਰਹੇ ਹਾਂ ਤੂੰ ਜੇ ਹੁਣ ਇਹ ਬੱਚਾ ਜਿਹੜਾ ਆਪਣੀ ਮਰਜ਼ੀ ਨਾਲ ਕੋਈ ਤੂੰ ਇਹਨਾਂ ਨੂੰ ਭਾਏਗਾ ਕਿ ਨਾ ਤੂੰ ਗੱਡੀ ਚਲਾਏਗਾ ਅੱਧੇ ਨੂੰ ਮੂੰਹ ਕਰਕੇ ਗੱਲ ਉਹ ਬੱਚਿਆਂ ਨੂੰ ਆਪੋ ਆਪਣੀ ਥਾਈ ਭਾਏਗਾ ਜਾਂ ਗੱਡੀ ਚਲਾਏਗਾ ਇੱਕ ਕੰਮ ਹੀ ਕਰੇਗਾ ਨਾ ਇਹ ਹੈਲਪਰ ਹੋਣਾ ਜਿੰਦਰੀ ਹੈ ਕਿ ਨਹੀਂ ਇੱਧਰ ਦੱਸ ਮੈਨੂੰ ਜ਼ਰੂਰੀ ਹੈ ਹਾਂਜੀ ਹਾਂਜੀ ਹੈਲਪਰ ਹੋਣਾ ਜ਼ਰੂਰੀ ਆਪੇ ਕਹਿੰਦਾ ਹੈਲਪਰ ਹੋਣਾ ਜ਼ਰੂਰੀ ਹੈ ਕੈਮਰਾ ਨਹੀਂ ਹੈਗਾ ਤੇ ਜਿਹੜਾ ਮਰਜੀ ਬੱਚਾ ਜਿਹੜਾ ਇਹਦੀ ਕੋਈ ਡੋਰ ਖੋਲੇ ਤੇ ਜਲਦੀ ਤੋਂ ਭਾਵੇਂ ਥੱਲੇ ਡੇ ਉੱਪਰ ਨਾ ਇਹਦੇ ਕੋਲ ਨਾ ਇਹਦੇ ਕੋਲ ਲਾਇਸੈਂਸ ਨਾ ਇਹਦੇ ਕੋਲ ਕੋਈ ਹੋਰ ਕਾਗਜ਼ ਹੈ ਪਿੱਛਾ ਕਰਕੇ ਇੱਕ ਸਕੂਲੀ ਬੱਸ ਫੜੀ ਹੈ ਕੀ ਮੰਨਦਾ ਹੈ ਉਹ ਕੋਈ ਮਾਮਲਾ ਨਹੀਂ ਜੀ ਅਸੀਂ ਨਾ ਖੜੇ ਸੀਗੇ ਔਜਲਾ ਬਾਈਪਾਸ ਉਥੋਂ ਦੀ ਬੱਸ ਇੱਕ ਗਈ ਬਹੁਤ ਤੇਜ਼ ਅਸੀਂ ਉਹਦੇ ਮਗਰ ਆਪਣੀ ਗੱਡੀ ਲਈ ਵੀ ਇੰਨੀ ਤੇਜ਼ ਬੱਚਿਆਂ ਵਾਲੀ ਬੱਸ ਕਿਉਂ ਗਈ ਹੈ ਪਰ ਅਸੀਂ ਆਪਣੀ ਗੱਡੀ ਜਿਹੜੀ ਸੀ ਸਾਡੀ 80 85 80 85 ਦੇ ਜਾ ਰਹੀ ਸੀ ਤੇ ਉਹ ਸਾਨੂੰ ਫਿਰ ਵੀ ਅਸੀਂ ਸਾਡੇ ਕੋਲ ਫੜੀ ਗਈ ਉਹ ਬੱਬੇ ਵਾਲੀ ਨਹਿਰ ਤੋਂ ਅਗਲੇ ਪਾਸੇ ਜਾ ਕੇ ਉਹਦੇ ਅੱਗੇ ਇੱਕ ਟਰਾਲੀ ਆਈ ਫਿਰ ਉਹਦੀ ਬ੍ਰੇਕ ਵੱਜੀ ਤੇ ਫਿਰ ਸਾਡੇ ਉੱਪਰ ਆਈ ਤਾਂ ਉਹ ਅਸੀਂ ਇਹ ਮਤਲਬ ਜਿਹੜਾ ਉਹਦਾ ਚਲਾਨ ਤਾਂ ਕੀਤਾ ਭਈ ਉਹ ਇੰਨੀ ਤੇਜ਼ ਬੱਚਿਆਂ ਵਾਲੀ ਬੱਸ ਜਿਹੜੀ ਕਿ ਇਹ 50 ਕਿਲੋਮੀਟਰ ਦੀ ਸਪੀਡ ਤੋਂ ਵੱਧ ਨਹੀਂ ਭਜਾਣੀ ਚਾਹੀਦੀ ਕਿੰਨੇ ਬੱਚੇ ਸੀ ਔਰ ਕਿੰਨੀ ਸਪੀਡ ਤੇ ਸੀ ਉਹ ਮਤਲਬ 80 ਕਿਤੇ ਆਹੀ ਹੀ ਤੇ ਤੁਸੀਂ ਅੱਗੇ ਲਾਲੋ ਹਿਸਾਬ ਆਪੇ 90 ਦੇ ਕਰੀਬ 80 85 ਤੇ 85 90 ਦੇ ਵਿੱਚ ਵਿੱਚ ਹੋਊਗੀ ਕਿੰਨੇ ਬੱਚੇ ਸੀ ਵਿੱਚ ਬੱਚੇ ਤੇ ਕਪੈਸਿਟੀ ਤੇ ਠੀਕ ਸੀ ਕਾਗਜ਼ਾਤ ਵੀ ਪੂਰੇ ਸੀ ਪਰ ਪਲਾਸੋ ਦੇ ਕੋਲ ਵਿੱਚ ਉਹਦੇ ਕੈਮਰਾ ਨਹੀਂ ਸੀ ਹੈਗਾ ਤਾਂ ਇੱਕ ਹੈਲਪਰ ਨਹੀਂ ਸੀ ਕੋਈ ਵੀ ਨਾ ਲੇਡੀ ਨਾ ਜੈਂਟਸ ਜਦੋਂ ਕਿ ਤੁਹਾਨੂੰ ਪਤਾ ਬੱਚੇ ਜਿਹੜੇ ਸਰਾਤੀ ਹੁੰਦੇ ਨੇ ਤੇ ਇਹ ਆਪਣੇ ਆਪ ਬਾਰੀ ਖੋਲ ਕੇ ਵੀ ਮਤਲਬ ਗੰਭਸਾ ਹੋ ਸਕਦੇ ਆ ਤੇ ਡਰਾਈਵਰ ਨੇ ਤੇ ਸਿਰਫ ਗੱਡੀ ਚਲਾਨੀ ਹੈ ਨਾ ਉਹ ਮਗਰ ਤੇ ਇਹਨਾਂ ਖਿਆਲ ਰੱਖ ਸਕਦਾ ਉਹ ਸੇਫਟੀ ਵਾਲਿਆਂ ਨੇ ਇਹ ਦੱਸਦਾ ਦਿੱਤੀ ਗਈਆਂ ਸੀ ਕਿ ਸਪੁਰਦੀ ਪੱਥਾਂ ਵਿੱਚ ਜਿਹੜੇ ਸਪੀਡ ਜਿਹੜੇ ਰੈਗੂਲੇਟਰ ਲਗਾਏ ਜਾਣੇ ਚਾਹੀਦੇ ਆ 50 ਸਪੀਡ ਤੋਂ ਨਹੀਂ ਹਾਂ ਉਹ ਹੈਗਾ ਸੀ ਉਹ ਹੈ ਨਹੀਂ ਉਹਦਾ ਵੀ ਚਲਾਨ ਕੀਤਾ ਚਲਾਨ ਉਹਨੂੰ ਇਹ ਮਸ਼ੀਨ ਦੇ ਵਿੱਚ ਹੀ ਪੈਸੇ ਆਪੇ ਹੀ ਤੈਅ ਹੋ ਜਾਂਦੇ ਨੇ 7000 ਰੁਪਏ ਦਾ ਚਲਾਨ ਹੋਇਆ ਉਹਦਾ ਡਰਾਈਵਰ ਨੂੰ ਕੋਈ ਵਾਰਨੀ ਵੀ ਦਿੱਤੀ ਗਈ ਐ ਡਰਾਈਵਰ ਨੂੰ ਹਾਂ ਐਕਟ ਕੀਤਾ ਗਿਆ ਹਾਂ ਮਾਲਕਾਂ ਨਾਲ ਗੱਲ ਕੀਤੀ ਉਹਨਾਂ ਨੂੰ ਸਮਝਾਇਆ ਇਹਦਾ ਵੀ ਅੱਗੇ ਤੋਂ ਏਦਾਂ ਨਹੀਂ ਹੋਣਾ ਚਾਹੀਦਾ ਤੇ ਲਗਾਤਾਰ ਚੱਲੀ ਰਹੇਗੀ ਸਕੂਲੀ ਵਾਲਾ ਲਗਾਤਾਰ ਚੱਲੀ ਰਹੀ ਸਾਡੇ ਜਿਹੜੇ ਸੈਮੀਨਾਰ ਨੇ ਸਕੂਲਾਂ 'ਚ ਲੱਗਦੇ ਆ ਉਹ ਇਹਨਾਂ ਨੂੰ ਸਾਰਾ ਕੁਝ ਦੱਸੀਦਾ ਡੀਸੀ ਸਾਹਿਬ ਦੇ ਦਫ਼ਤਰ ਤੋਂ ਵੀ ਜਿਹੜੀ ਇੱਕ ਟੀਮ ਹੈਗੀ ਐ ਉਹ ਵੀ ਜਾਂਦੀ ਐ ਸਾਰੇ ਸਕੂਲਾਂ ਦੇ ਵਿੱਚ ਸਾਰਾ ਇਹਨਾਂ ਨੂੰ ਸਮਝਾਉਂਦੇ ਆ ਪਰ ਇਹ ਡਰਾਈਵਰ ਜਿਹੜੇ ਐ ਆਪਣੀ ਮਰਜ਼ੀ ਕਰਦੇ ਆ